ਕੀ ਵਜ੍ਹਾ ਮੰਨਦੇ ਹੋ ਸ਼੍ਰੋਮਣੀ akali dal ਦੋ ਵਾਰ ਉੱਥੇ ਕਾਮਯਾਬ ਨਹੀਂ ਹੋ ਪਾਇਆ ਇਸ ਹਲਕੇ 'ਚ?
2014 ਦੇ ਵਿੱਚ ਮੈਂ ਚੋਣ ਜਿੱਤਿਆ, 2019 ਚ ਭਾਵੇਂ ਹਾਰ ਗਿਆ, ਪਰ ਵੋਟਾਂ ਮੈਨੂੰ ਵੱਧ ਮਿਲੀਆਂ।
ਪਹਿਲਾਂ ਨੌ।
ਪਰ ਕਾਰਨ ਇਹ ਬਣਿਆ ਕਿ ਮੁਕਾਬਲਾ ਸਿੱਧਾ ਹੋ ਗਿਆ 19 ਦੇ ਵਿੱਚ, ਤਾਂ ਜਿਹੜੇ ਆਪ ਪਾਰਟੀ ਵਾਲੇ ਆ, ਉਹ ਕਾਂਗਰਸ ਨਾਲ ਮਿਲ ਗਏ, ਉਹਨਾਂ ਨੇ ਸੌਦੇਬਾਜ਼ੀ ਕਰ ਲਈ।
ਠੀਕ ਹੈ। ਚਾਰ ਜ਼ਿਲ੍ਹੇ ਛੱਡ ਕੇ ਵਿਜੇਂਦਰ ਸਿੰਗਲਾ ਨੂੰ ਲਿਆ ਕੇ ਇੱਥੇ ਟਿਕਟ ਦਿੱਤੀ ਹੈ। ਉਹੀ ਤੁਹਾਡੇ ਜ਼ਿਲ੍ਹੇ ਦਾ, ਤੁਸੀਂ ਵੀ ਕਿਸੇ ਟਾਈਮ ਪਟਿਆਲੇ ਤੋਂ ਇੱਥੇ ਆ ਕੇ ਲੜੀ ਸੀਗੀ ਚੋਣ ਤੇ ਉਹਨਾਂ ਦੇ ਵੀ ਸ਼ੁਰੂਆਤ ਹੋ ਰਹੀ ਹੈ। ਤੁਸੀਂ ਦੋਨੋਂ
ਨਹੀਂ, ਤੁਹਾਨੂੰ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੇਰਾ ਪਿੰਡ ਤਾਂ ਬਿਲਕੁਲ ਵੱਟ ਤੇ ਆ।
ਜ਼ਿਲ੍ਹਾ ਤਾਂ ਪਟਿਆਲਾ ਹੀ ਹੈ, ਜ਼ਿਲ੍ਹਾ ਤਾਂ ਇੱਕੋ ਹੀ ਹੈ ਦੋਨਾਂ ਦਾ।
ਇੱਥੋਂ ਜਿੱਥੇ ਮੇਰਾ ਪਿੰਡ ਆ ਨਾ, ਉੱਥੇ mohali ਦਾ ਜ਼ਿਲ੍ਹਾ ਵੀ ਲੱਗਦਾ ਨਾਲ, ਉੱਥੇ ਫਤਿਹਗੜ੍ਹ ਸਾਹਿਬ ਵੀ ਲੱਗਦਾ। ਤੇ ਦੂਜੀ ਗੱਲ ਤੁਹਾਨੂੰ ਇਹ ਪਤਾ ਵੀ ਮੈਂ 40 ਸਾਲ ਤੋਂ mohali ਰਹਿੰਦਾ।
ਨਾ ਬਿਲਕੁਲ ਠੀਕ ਹੈ ਤੁਹਾਡੀ ਗੱਲ, ਬਿਲਕੁਲ।
ਬਸ ਫਿਰ ਜੇ 40 ਸਾਲ ਦਾ ਬੰਦਾ ਰਹਿੰਦਾ ਹੋਵੇ ਤੇ 40 ਸਾਲ ਤੋਂ ਜਿੱਥੇ ਰਹਿੰਦਾ ਹੋਵੇ ਬੰਦਾ, ਉਹ ਉਹੀ ਥਾਂ ਗਿਣਿਆ ਜਾਊਗਾ ਕਿ
ਜਦੋਂ ਤੁਸੀਂ ਪਟਿਆਲੇ ਤੋਂ ਸਾਂਸਦ ਸੀਗੇ, ਤੁਹਾਡੀ ਜਾਣਕਾਰੀ ਚ ਹੋਣਾ, ਕਾਕਾ ਬੜਾ ਮਸ਼ਹੂਰ ਸਿੰਗਰ ਹੈ ਤੁਹਾਡੇ ਪਿੰਡ ਦਾ। ਪਿੱਛੇ ਜਿਹੇ ਉਹਨੇ ਆਪਣੇ ਪੈਸੇ ਨਾਲ ਪਿੰਡ 'ਚ ਲਾਇਬ੍ਰੇਰੀ ਖੜੀ ਕੀਤੀ, ਉਦੋਂ ਬੜੀ ਚਰਚਾ ਹੋਈ, ਕਹਿੰਦੇ ਚੰਦੂਮਾਜਰਾ ਸਾਹਿਬ ਤਾਂ ਕੇਂਦਰ 'ਚ ਵਜ਼ੀਰ ਵੀ ਰਹੇ, ਪਟਿਆਲਾ ਤੋਂ ਸਾਂਸਦ ਵੀ ਰਹੇ, ਕਿੱਟ ਨਹੀਂ ਲਵਾ ਸਕੇ ਪਿੰਡ 'ਚ, ਕਾਕੇ ਨੇ ਲਾਇਬ੍ਰੇਰੀ ਤਾਂ ਬਣਾਤੀ।
ਚਲੋ ਚਲੋ ਲਾਇਬ੍ਰੇਰੀ ਬਣਾਤੀ, ਮਾੜੀ ਗੱਲ ਕੀਤੀ, ਚੰਗਾ ਕੀਤਾ।
ਤੁਸੀਂ ਨਹੀਂ ਵਿਕਾਸ ਕੀਤਾ ਆਪਣੇ ਪਿੰਡ ਦਾ, ਇਹ ਚਰਚਾ ਜ਼ਿਆਦਾ ਹੋ ਰਹੀ ਸੀ।
ਜੋ ਸਾਡੇ ਪਿੰਡ ਦੇ ਵਿੱਚ ਜਿਹੜਾ ਵਿਕਾਸ ਹੋਇਆ, ਮੈਂ ਆਪਣੇ ਪਿੰਡ ਦੇ ਆਪਣੀ ਸ਼ੋਭਾ ਗਾਵਾਂ ਕਿਉਂ ਗਾਵਾਂ? ਤੇ ਅਸੀਂ ਜੋ ਸਾਡੇ ਪਿੰਡ ਨੂੰ ਜਿਹੜੀਆਂ ਜੋ ਸਹੂਲਤਾਂ ਨੇ, ਜਿਹੜਾ ਮੈਂ ਵੰਡਿਆ ਆਪਣਾ anandpur sahib ਦਾ ਹਲਕੇ ਦਾ ਸੀ, ਮੈਂ ਆਪਣੇ ਹਲਕੇ 'ਚ ਵੰਡਣਾ ਸੀ, ਮੈਂ ਬਾਹਰ ਕਿਉਂ ਵੰਡਦਾ?
ਤੇ ਹੁਣ ਵੀ ਦੱਸ ਹੀ ਰਹੇ ਹੋ ਤੁਸੀਂ ਮੈਂ ਇੰਨਾ ਪੈਸਾ ਵੰਡਿਆ। ਬਿਲਕੁਲ ਹਾਂ, ਇਹੀ ਕੰਮ ਹੁੰਦਾ ਸੰਸਦ ਦਾ। ਬਿਲਕੁਲ ਠੀਕ ਹੈ। ਨਹੀਂ, ਜਦੋਂ ਪਟਿਆਲੇ 'ਚ ਰਹੇ ਹੋ ਉਦੋਂ
ਤੇ anandpur sahib ਜਦੋਂ ਪਟਿਆਲੇ ਤੋਂ ਰਿਹਾ, ਮੈਂ ਆਪਣੇ ਪਿੰਡ 'ਚ ਇਕੱਲੇ 'ਚ ਕਿਉਂ ਵੰਡਦਾ? ਮੈਂ ਸਾਰੇ
ਝੁੰਦਾ ਨੂੰ ਟਿਕਟ ਮਿਲੀ ਸੰਗਰੂਰ ਤੋਂ, ਢੀਂਡਸਾ ਪਰਿਵਾਰ ਨਾਰਾਜ਼ ਹੋ ਗਿਆ, ਮਹਿੰਦਰ ਸਿੰਘ ਕੇਪੀ, ਸ਼ਰੇਆਮ ਸਾਹਮਣੇ ਆਈ ਹੈ ਗੱਲ, ਉਹਨਾਂ ਨੇ ਮੀਟਿੰਗਾਂ ਕੀਤੀਆਂ ਬਕਾਇਦਾ ਢੀਂਡਸਾ ਸਾਹਿਬ ਦੇ ਚੰਡੀਗੜ੍ਹ ਘਰ 'ਚ ਮੀਟਿੰਗ ਹੋਈ ਹੈ।
ਤੈਨੂੰ ਕਿਹਨੇ ਕਹਿਤਾ ਵੀ ਨਾਰਾਜ਼ ਹੋ ਗਿਆ ਝੂਠ ਸਾਹਿਬ? ਕਰਕੇ ਠੀਕ ਹੋ ਗਿਆ, ਮੁੜ ਕੇ ਠੀਕ ਹੋ ਗਿਆ।
ਬਾਦਲ ਸਾਹਿਬ ਨੂੰ ਆਪਣੀ ਹਾਰ ਦਿਖ ਰਹੀ ਹੈ, ਇਸ ਕਰਕੇ ਚੋਣ ਨਹੀਂ ਲੜ ਰਹੇ।
ਹਾਰ ਨਹੀਂ, ਪਾਰਟੀ ਦੇ ਪ੍ਰਧਾਨ ਦੀ ਡਿਊਟੀ ਹੈ, ਪਾਰਟੀ ਦਾ ਫੈਸਲਾ ਸੀ ਕਿ ਪਹਿਲੀ ਗੱਲ ਤਾਂ ਇਹ ਜੀ ਇੱਕ ਚੋਣ ਆ, ਪਰਿਵਾਰ ਚੋਂ ਇੱਕੇ ਬੰਦਾ ਲੜੂਗਾ।
ਆਪ ਨੂੰ ਕਿੱਡਾ ਵੱਡਾ ਚੈਲੰਜ ਮੰਨਦੇ ਹੋ ਆਪਣੇ ਹਲਕੇ 'ਚ ਆਮ ਆਦਮੀ ਨੂੰ?
ਆਮ ਆਦਮੀ ਪਾਰਟੀ ਹੁਣ ਜਿਹੜਾ ਪੰਜ ਚਾਰ ਸੂਬੇ ਟੱਪ ਕੇ ਮੱਧ ਪ੍ਰਦੇਸ਼ ਤੋਂ ਬੰਦਾ ਇੱਥੇ ਆਣ ਕੇ, ਜਿੱਥੇ ਸਾਡੇ ਗੁਰੂ ਹਰਗੋਬਿੰਦ ਸਾਹਿਬ ਨੂੰ ਜਿਨ੍ਹਾਂ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਕੀਤਾ ਹੋਵੇ, ਉੱਥੋਂ ਤੋਂ ਲਿਆ ਕੇ ਬੰਦਾ ਜਿਹਦਾ ਦਾਦਾ ਬਾਬਾ ਬਾਪ ਆਪ ਜਿਹੜੇ ਗਵਾਲੀਅਰ ਦੇ ਮਤਲਬ ਉੱਥੇ ਪੈਦਾ ਹੋਏ ਹੋਣ ਮੱਧ ਪ੍ਰਦੇਸ਼ 'ਚ, ਉਹ ਇੱਥੇ ਸਰਦਾਰੀ ਕਰਨਗੇ, ਇੱਥੇ ਦਾਦਾਗਿਰੀ ਕਰਨਗੇ।
ਤੇ ਉਹ ਕਹਿੰਦਾ ਮੈਂ ਵੀ 30 ਸਾਲ ਤੋਂ ਇੱਥੇ ਹੀ ਹਾਂ।
Punjab ਦੇ ਲੋਕ ਅਣਖ ਗੈਰਤ ਨਾਲ ਜੀਣ ਵਾਲੇ ਆ। ਜੇ ਇੱਥੇ ਚੰਡੀਗੜ੍ਹ ਪੜ੍ਹਨ ਆਇਆ ਸੀ, ਕਿਰਾਏ ਤੇ ਰਹਿਣ ਲੱਗ ਗਿਆ, ਇੱਥੇ ਦਾ ਕੀ ਹੋਇਆ?
ਇਹੀ ਕੰਮ ਜਿਹੜੇ ਤੁਸੀਂ ਗਿਣਾਏ ਆ ਕਿ ਮੈਂ 14 ਤੋਂ 19 ਚ ਕੀਤੇ ਸੀ, ਤਿਵਾਰੀ ਇਹੀ ਗਿਣਾ ਰਹੇ, ਕਹਿੰਦੇ 19 ਤੋਂ 24 ਮੈਂ
ਤਿਵਾੜੀ, ਜੇ ਤਿਵਾੜੀ ਨੇ ਕੀਤੇ ਹੁੰਦੇ, ਮੈਨੂੰ ਇੱਕ ਕੰਮ ਗਿਣਾ ਦਿਓ ਤਿਵਾੜੀ ਦਾ, ਇੱਕ ਕੰਮ ਗਿਣਾ ਦਿਓ ਤਿਵਾੜੀ ਸਾਹਿਬ ਨੇ 5 ਸਾਲਾਂ 'ਚ ਕੋਈ ਕਰਾਇਆ ਹੋਵੇ ਤਾਂ।
ਇਹੀ ਕੰਮ ਗਿਣਾ ਰਹੇ ਜਿਹੜੇ ਤੁਸੀਂ ਗਿਣਾ ਰਹੇ ਹੋ, ਕੋਈ ਅਲੱਗ ਤਾਂ ਦੱਸ ਨਹੀਂ ਰਹੇ।
ਇਹ ਤਾਂ ਮੇਰੇ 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 ਕਿਰਾਏ ਕਿਵੇਂ ਗਿਣ ਲੂਗਾ ਉਹ?
ਨਹੀਂ, ਤੁਸੀਂ ਵੀ ਤਾਂ ਕਿਹਾ ਮੈਂ ਬਿੱਟੂ ਵਾਲੇ ਕੰਮ ਪੈਸੇ ਮੈਂ ਵੰਡੇ ਆ, ਇਹਨੇ ਤੁਹਾਡੇ ਵਾਲੇ ਵੰਡਦੇ ਹੋਣੇ।
ਉਹ ਕਿਵੇਂ? ਨਹੀਂ ਨਹੀਂ, ਪੈਸੇ ਦੀ ਗੱਲ ਨਹੀਂ, ਗੱਲ ਤੁਸੀਂ ਕੰਮਾਂ ਦੀ ਗੱਲ ਕਰੋ। ਇੱਕ ਬੰਦਾ ਤਿਵਾੜੀ ਦਾ ਕੰਮ ਕਰਾ, ਅੱਛਾ ਜੇ ਉਹਨੇ ਕੰਮ ਕੀਤੇ ਹੁੰਦੇ ਤਾਂ ਇੱਥੇ ਚੋਣ ਨਾਲ ਲੜਦਾ ਤਿਵਾੜੀ ਸਾਹਿਬ? ਜਿੱਤਿਆ ਹੋਇਆ ਬੰਦਾ ਭੱਜਦਾ ਦੇਖਿਆ? ਹਲਕਾ ਛੱਡਦੇ ਦੇਖਿਆ?
ਉਹ ਕਹਿੰਦਾ ਹਾਈ ਕਮਾਂਡ ਦਾ ਫੈਸਲਾ ਜੀ।
ਹਾਈ ਕਮਾਂਡ ਦਾ ਨਹੀਂ, ਜਿੱਤਿਆ ਹੋਇਆ ਐਮਐਲਏ ਛੱਡ ਕੇ ਭੱਜਦਾ ਹੁੰਦਾ? ਜੇ ਲੋਕਾਂ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਤਾਂ ਹੀ ਤਾਂ ਇੱਥੋਂ ਭੱਜਿਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਸ਼੍ਰੋਮਣੀ akali dal ਦੇ ਲੋਕ ਸਭਾ ਹਲਕਾ anandpur sahib ਤੋਂ ਉਮੀਦਵਾਰ ਪ੍ਰੋਫੈਸਰ prem singh chandumajra ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਚੰਦੂਮਾਜਰਾ ਸਾਹਿਬ, ਪਿਛਲੀਆਂ ਤਿੰਨ ਚੋਣਾਂ ਦੀ ਗੱਲ ਕਰਾਂਗੇ। ਇੱਕ ਵਾਰ ਸ਼੍ਰੋਮਣੀ akali dal ਦਾ ਲੋਕਾਂ ਨੇ ਸਾਥ ਦਿੱਤਾ ਜਦੋਂ 14 ਤੋਂ 19 ਤੁਸੀਂ ਐਮਪੀ ਰਹੇ ਸੀ, 9 ਤੋਂ 14 ਨਹੀਂ ਸਫਲਤਾ ਮਿਲੀ, 19 ਤੋਂ 24 ਨਹੀਂ ਮਿਲੀ। ਕੀ ਵਜ੍ਹਾ ਮੰਨਦੇ ਹੋ ਸ਼੍ਰੋਮਣੀ akali dal ਦੋ ਵਾਰ ਉੱਥੇ ਕਾਮਯਾਬ ਨਹੀਂ ਹੋ ਪਾਇਆ ਇਸ ਹਲਕੇ 'ਚ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ 2014 ਦੇ ਵਿੱਚ ਮੈਂ ਚੋਣ ਜਿੱਤਿਆ, 2019 'ਚ ਭਾਵੇਂ ਹਾਰ ਗਿਆ, ਪਰ ਵੋਟਾਂ ਮੈਨੂੰ ਵੱਧ ਮਿਲੀਆਂ।
ਉਸ ਤੋਂ ਪਹਿਲਾਂ
ਤੁਹਾਨੂੰ ਮੈਂ ਦੱਸਣਾ ਚਾਹੁੰਦਾ, 2019 ਦੇ ਵਿੱਚ 38,000 ਵੋਟ ਮੈਨੂੰ ਵੱਧ ਮਿਲੀ 2014 ਨਾਲੋਂ।
9 ਚ ਚੀਮਾ ਸਾਹਿਬ ਵੀ ਹਾਰੇ ਸੀ। ਹਾਂ, ਪਹਿਲਾਂ ਨਾਲੋਂ।
ਪਰ ਕਾਰਨ ਇਹ ਬਣਿਆ ਕਿ ਮੁਕਾਬਲਾ ਸਿੱਧਾ ਹੋ ਗਿਆ 19 ਦੇ ਵਿੱਚ। ਜਿਹੜੇ ਆਪ ਪਾਰਟੀ ਵਾਲੇ ਉਹ ਕਾਂਗਰਸ ਨਾਲ ਮਿਲ ਗਏ, ਉਹਨਾਂ ਨੇ ਸੌਦੇਬਾਜ਼ੀ ਕਰ ਲਈ ਆਪ ਪਾਰਟੀ ਨੇ, ਤੇ ਆਪ ਪਾਰਟੀ ਦੇ ਉਮੀਦਵਾਰ ਨੂੰ ਕੇਵਲ 50,000 ਵੋਟ ਲਈ, ਜਦੋਂ ਕਿ ਉਹਨਾਂ ਦੀ 2.5 ਲੱਖ ਵੋਟ ਬਣਦੀ ਸੀ, ਤੇ ਲੱਖ ਵੋਟ ਤਾਂ ਉਹਨਾਂ ਦੀ ਚਲੋ BSP ਵਾਲੇ ਲੈ ਗਏ ਉਮੀਦਵਾਰ, ਤੇ ਜਿਹੜਾ 1.5 ਲੱਖ ਵੋਟ ਸੀ ਉਹ ਸਿਰਫ ਉਹਦੇ ਚੋਂ 50,000 ਹੀ ਮਿਲੀ।
ਠੀਕ ਹੈ ਜੀ।
ਜੇ ਉਹ ਆਪਣੀ ਵੋਟ ਲਿਜਾਂਦੇ ਤਾਂ ਮੈਂ ਕਿਸੇ ਕੀਮਤ ਤੇ ਨਹੀਂ ਸੀ 2019 ਚ ਹਾਰਦਾ।
ਕੇਂਦਰ ਦੇ।
38,000 ਵੋਟ ਤਾਂ ਮੈਨੂੰ ਪਹਿਲਾਂ ਨਾਲੋਂ ਵੱਧ ਮਿਲੀ ਸਗੋਂ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਚਾਰ ਜ਼ਿਲ੍ਹੇ ਛੱਡ ਕੇ ਵਿਜੇਂਦਰ ਸਿੰਗਲਾ ਨੂੰ ਲਿਆ ਕੇ ਇੱਥੇ ਟਿਕਟ ਦਿੱਤੀ ਹੈ, ਉਹੀ ਤੁਹਾਡੇ ਜ਼ਿਲ੍ਹੇ ਦਾ, ਤੁਸੀਂ ਵੀ ਕਿਸੇ ਟਾਈਮ ਪਟਿਆਲੇ ਤੋਂ ਇੱਥੇ ਆ ਕੇ ਲੜੀ ਸੀਗੀ ਚੋਣ ਤੇ ਉਹਨਾਂ ਦੀ ਵੀ ਸ਼ੁਰੂਆਤ ਹੋ ਰਹੀ ਹੈ। ਤੁਸੀਂ ਦੋਨੋਂ
ਨਹੀਂ, ਤੁਹਾਨੂੰ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੇਰਾ ਪਿੰਡ ਤਾਂ ਬਿਲਕੁਲ ਵੱਟ ਤੇ ਆ।
ਜ਼ਿਲ੍ਹਾ ਤਾਂ ਪਟਿਆਲਾ ਹੀ ਹੈ, ਜ਼ਿਲ੍ਹਾ ਤਾਂ ਇੱਕੋ ਹੀ ਹੈ ਦੋਨਾਂ ਦਾ।
ਇੱਥੋਂ ਜਿੱਥੇ ਮੇਰਾ ਪਿੰਡ ਆ ਨਾ, ਉੱਥੇ mohali ਦਾ ਜ਼ਿਲ੍ਹਾ ਵੀ ਲੱਗਦਾ ਨਾਲ, ਉੱਥੇ ਫਤਿਹਗੜ੍ਹ ਸਾਹਿਬ ਵੀ ਲੱਗਦਾ। ਤੇ ਦੂਜੀ ਗੱਲ ਤੁਹਾਨੂੰ ਇਹ ਪਤਾ ਵੀ ਮੈਂ 40 ਸਾਲ ਤੋਂ mohali ਰਹਿੰਦਾ, ਬਸ ਫਿਰ ਤੇ 40 ਸਾਲ ਦਾ ਬੰਦਾ ਰਹਿੰਦਾ ਹੋਵੇ ਤੇ 40 ਸਾਲ ਤੋਂ ਜਿੱਥੇ ਰਹਿੰਦਾ ਹੋਵੇ ਬੰਦਾ, ਉਹ ਉਹੀ ਥਾਂ ਗਿਣਿਆ ਜਾਊਗਾ ਕਿ
ਨਾ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਬਿਲਕੁਲ। ਜਦੋਂ ਤੁਸੀਂ ਪਟਿਆਲੇ ਤੋਂ ਸਾਂਸਦ ਸੀਗੇ, ਤੁਹਾਡੀ ਜਾਣਕਾਰੀ ਚ ਹੋਣਾ, ਕਾਕਾ ਬੜਾ ਮਸ਼ਹੂਰ ਸਿੰਗਰ ਹੈ ਤੁਹਾਡੇ ਪਿੰਡ ਦਾ, ਪਿੱਛੇ ਜਿਹੇ ਉਹਨੇ ਆਪਣੇ ਪੈਸੇ ਨਾਲ ਪਿੰਡ 'ਚ ਲਾਇਬ੍ਰੇਰੀ ਖੜੀ ਕੀਤੀ, ਉਦੋਂ ਬੜੀ ਚਰਚਾ ਹੋਈ, ਕਹਿੰਦੇ ਚੰਦੂਮਾਜਰਾ ਸਾਹਿਬ ਤਾਂ ਕੇਂਦਰ 'ਚ ਵਜ਼ੀਰ ਵੀ ਰਹੇ, ਪਟਿਆਲਾ ਤੋਂ ਸਾਂਸਦ ਵੀ ਰਹੇ, ਕਿੱਟ ਨਹੀਂ ਲਵਾ ਸਕੇ ਪਿੰਡ 'ਚ, ਕਾਕੇ ਨੇ ਲਾਇਬ੍ਰੇਰੀ ਤਾਂ ਬਣਾਤੀ,
ਹਾਂ। ਚਲੋ ਚਲੋ ਲਾਇਬ੍ਰੇਰੀ ਬਣਾਤੀ, ਮਾੜੀ ਗੱਲ ਕੀਤੀ, ਚੰਗਾ ਕੀਤਾ।
ਤੁਸੀਂ ਨਹੀਂ ਵਿਕਾਸ ਕੀਤਾ ਆਪਣੇ ਪਿੰਡ ਦਾ, ਇਹ ਚਰਚਾ ਜ਼ਿਆਦਾ ਹੋ ਰਹੀ ਸੀ।
ਕਿਉਂ ਸਾਡੇ ਪਿੰਡ ਦੇ ਵਿੱਚ ਜਿਹੜਾ ਵਿਕਾਸ ਹੋਇਆ, ਮੈਂ ਆਪਣੇ ਪਿੰਡ ਦੇ ਆਪਣੀ ਸ਼ੋਭਾ ਗਾਵਾਂ ਕਿਉਂ ਗਾਵਾਂ? ਤੇ ਅਸੀਂ ਜੋ ਸਾਡੇ ਪਿੰਡ ਨੂੰ ਜਿਹੜੀਆਂ ਜੋ ਸਹੂਲਤਾਂ ਨੇ, ਜਿਹੜਾ ਮੈਂ ਵੰਡਿਆ ਆਪਣਾ anandpur sahib ਦਾ ਹਲਕੇ ਦਾ ਸੀ, ਮੈਂ ਆਪਣੇ ਹਲਕੇ 'ਚ ਵੰਡਣਾ ਸੀ, ਮੈਂ ਬਾਹਰ ਕਿਉਂ ਵੰਡਦਾ?
ਨਹੀਂ, ਹੁਣ ਵੀ ਦੱਸ ਹੀ ਰਹੇ ਹੋ ਤੁਸੀਂ ਮੈਂ ਇੰਨਾ ਪੈਸਾ ਵੰਡਿਆ। ਬਿਲਕੁਲ, ਇਹੀ ਕੰਮ ਹੁੰਦਾ ਸੰਸਦ ਦਾ। ਹਾਂ, ਬਿਲਕੁਲ ਠੀਕ ਹੈ। ਨਹੀਂ, ਜਦੋਂ ਪਟਿਆਲੇ 'ਚ ਰਹੇ ਹੋ ਉਦੋਂ।
ਤੇ anandpur sahib ਜਦੋਂ ਪਟਿਆਲੇ ਤੋਂ ਰਿਹਾ, ਮੈਂ ਆਪਣੇ ਪਿੰਡ 'ਚ ਇਕੱਲੇ 'ਚ ਕਿਉਂ ਵੰਡਦਾ? ਮੈਂ ਆਪਣੇ ਪਿੰਡ 'ਚ ਵੀ ਗਿਆ, ਸ਼ਮਸ਼ਾਨ ਘਾਟ ਮੈਂ ਆਪਣਾ ਟੌਪ ਦਾ ਬਣਾਇਆ, ਉੱਥੇ ਮੈਂ ਵੰਡਿਆ। ਮੈਂ ਆਪਣੇ ਇੱਕ ਐਮਪੀ ਆਪਣੇ ਪਿੰਡ 'ਚ ਥੋੜ੍ਹਾ ਵੰਡ ਸਕਦਾ ਹੁੰਦਾ। ਸੋ ਹਰ ਥਾਂ 'ਤੇ ਮੈਂ ਵੰਡਿਆ ਪੈਸਾ ਜਿੱਥੇ ਵੀ।
ਅੱਛਾ, ਜਿੱਦਾਂ ਝੁੰਦਾ ਨੂੰ ਟਿਕਟ ਮਿਲੀ ਸੰਗਰੂਰ ਤੋਂ, ਢੀਂਡਸਾ ਪਰਿਵਾਰ ਨਾਰਾਜ਼ ਹੋ ਗਿਆ, ਮਹਿੰਦਰ ਸਿੰਘ ਕੇਪੀ, ਸ਼ਰੇਆਮ ਸਾਹਮਣੇ ਆਈ ਹੈ ਗੱਲ, ਉਹਨਾਂ ਨੇ ਮੀਟਿੰਗਾਂ ਕੀਤੀਆਂ ਬਕਾਇਦਾ ਢੀਂਡਸਾ ਸਾਹਿਬ ਦੇ ਚੰਡੀਗੜ੍ਹ ਘਰ 'ਚ ਮੀਟਿੰਗ ਹੋਈ ਹੈ।
ਤੈਨੂੰ ਕਿਹਨੇ ਕਹਿ ਤਾ ਵੀ ਨਾਰਾਜ਼ ਹੋ ਗਿਆ ਢੀਂਡਸਾ ਪਰਿਵਾਰ? ਕਰਕੇ ਠੀਕ ਹੋ ਗਿਆ, ਮੁੜ ਕੇ ਠੀਕ ਹੋ ਗਿਆ। ਕਈ ਵਾਰੀ ਰੋਸਾ ਹੁੰਦਾ, ਫਿਰ ਠੀਕ ਹੋ ਜਾ ਕਰਦਾ ਪਾਰਟੀ।
ਅੱਛਾ, ਜਿੱਦਾਂ ਹੁਣ ਇਹ ਮਹਿੰਦਰ ਸਿੰਘ ਕੇਪੀ ਨੂੰ akali dal ਨੇ ਟਿਕਟ ਦਿੱਤੀ ਜਲੰਧਰ ਤੋਂ, akali dal ਕੋਲ ਵੀ ਉਮੀਦਵਾਰਾਂ ਦਾ ਟੋਟਾ ਹੈਗਾ?
ਜੇ ਮਹਿੰਦਰ ਕੇਪੀ ਜੀ ਸਾਡੇ ਨਾਲ ਪਹਿਲਾਂ ਤੋਂ ਰਾਬਤਾ ਰੱਖ ਰਹੇ ਸੀ, ਚੰਗੇ ਬੰਦੇ, ਜੇ ਸਾਡੀ ਪਾਰਟੀ ਦੇ ਸਾਰੇ ਆਗੂਆਂ ਨੇ ਉਹਨੂੰ ਪ੍ਰਵਾਨਗੀ ਦੇਤੀ ਤੇ ਕਿਸੇ ਪਾਰਟੀ ਦੇ ਕਿਸੇ ਇੱਕ ਲੀਡਰ ਨੇ ਵੀ ਨਾ ਨਹੀਂ ਕੀਤੀ ਜਾਂ ਗੁੱਸਾ ਨਹੀਂ ਕੀਤਾ। ਤੇ ਪਾਰਟੀ ਦੇ ਲੀਡਰਾਂ ਦੇ ਸਹਿਯੋਗ ਨਾਲ, ਵਰਕਰਾਂ ਦੇ ਸਹਿਯੋਗ ਨਾਲ ਕੋਈ ਪਾਰਟੀ ਦੇ ਕਿਸੇ ਨੂੰ ਦੇਤਾ ਤਾਂ ਮਾੜੀ ਗੱਲ ਕੀ ਹੋਈ ਆ?
ਬਾਦਲ ਸਾਹਿਬ ਨੂੰ ਆਪਣੀ ਹਾਰ ਦਿਖ ਰਹੀ ਹੈ, ਇਸ ਕਰਕੇ ਚੋਣ ਨਹੀਂ ਲੜ ਰਹੇ।
ਹਾਰ ਨਹੀਂ, ਪਾਰਟੀ ਦੇ ਪ੍ਰਧਾਨ ਦੀ ਡਿਊਟੀ ਹੈ, ਪਾਰਟੀ ਦਾ ਫੈਸਲਾ ਸੀ ਕਿ ਪਹਿਲੀ ਗੱਲ ਤਾਂ ਇਹ ਜਿਹੜੀ ਇੱਕ ਚੋਣ ਆ, ਪਰਿਵਾਰ ਚੋਂ ਇੱਕੇ ਬੰਦਾ ਲੜੂਗਾ, ਪਹਿਲਾਂ ਤਾਂ ਇਹ ਫੈਸਲਾ ਸੀ।
ਠੀਕ ਹੈ।
ਦੂਜਾ ਇਹ ਵੀ ਸੀ ਵੀ ਪਾਰਟੀ ਪ੍ਰਧਾਨ ਚੋਣ ਨਹੀਂ ਲੜਨਗੇ, ਉਹ ਬਾਕੀ ਥਾਵਾਂ 'ਤੇ ਚੋਣ ਲੜਨਗੇ। ਉਹ ਪਾਰਟੀ ਦਾ ਫੈਸਲਾ ਮੰਨ ਕੇ ਉਹਨਾਂ ਨੇ ਇਹ ਫੈਸਲਾ ਕੀਤਾ।
ਆਪ ਨੂੰ ਕਿੱਡਾ ਵੱਡਾ ਚੈਲੰਜ ਮੰਨਦੇ ਹੋ ਆਪਣੇ ਹਲਕੇ 'ਚ ਆਮ ਆਦਮੀ ਨੂੰ?
ਆਮ ਆਦਮੀ ਪਾਰਟੀ ਹੁਣ ਜਿਹੜਾ ਚਾਰ ਸੂਬੇ ਟੱਪ ਕੇ ਮੱਧ ਪ੍ਰਦੇਸ਼ ਤੋਂ ਬੰਦਾ ਇੱਥੇ ਆਣ ਕੇ, ਜਿੱਥੇ ਸਾਡੇ ਗੁਰੂ ਹਰਗੋਬਿੰਦ ਸਾਹਿਬ ਨੂੰ ਜਿਨ੍ਹਾਂ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਕੀਤਾ ਹੋਵੇ, ਉੱਥੋਂ ਤੋਂ ਲਿਆ ਕੇ ਬੰਦਾ ਜਿਹਦਾ ਦਾਦਾ, ਬਾਬਾ, ਬਾਪ ਆਪ ਜਿਹੜੇ ਗਵਾਲੀਅਰ ਦੇ ਮਤਲਬ ਉੱਥੇ ਪੈਦਾ ਹੋਏ ਹੋਣ ਮੱਧ ਪ੍ਰਦੇਸ਼ 'ਤੇ, ਉਹ ਇੱਥੇ ਸਰਦਾਰੀ ਕਰਨਗੇ, ਇੱਥੇ ਦਾਦਾਗਿਰੀ ਕਰਨਗੇ।
ਉਹ ਕਹਿੰਦਾ ਮੈਂ ਵੀ 30 ਸਾਲ ਤੋਂ ਇੱਥੇ ਹੀ ਹਾਂ।
Punjab ਦੇ ਲੋਕ ਅਣਖ ਗੈਰਤ ਨਾਲ ਜੀਣ ਵਾਲੇ ਆ। ਜੇ ਇੱਥੇ ਚੰਡੀਗੜ੍ਹ ਪੜ੍ਹਨ ਆਇਆ ਸੀ, ਕਿਰਾਏ 'ਤੇ ਰਹਿਣ ਲੱਗ ਗਿਆ, ਇੱਥੇ ਦਾ ਕੀ ਹੋਇਆ? ਚੰਡੀਗੜ੍ਹ ਦਾ ਰਹਿਣ ਵਾਲਾ ਇੱਥੇ ਦਾ ਕਿਵੇਂ ਹੋ ਗਿਆ? ਅਤੇ ਨਾਲੇ ਜਿਹੜਾ ਬੰਦਾ ਜਿੱਥੇ ਦਾ ਜੰਮਪਲ ਹੁੰਦਾ, ਉਹਨੂੰ ਉੱਥੋਂ ਦਾ ਮੋਹ ਹੁੰਦਾ, ਉੱਥੋਂ ਦਾ ਪਿਆਰ ਹੁੰਦਾ। ਹੁਣ ਅਸੀਂ ਇਸ ਮਿੱਟੀ ਦੇ ਪੈਦਾ ਹੋਏ ਆ, ਇਸ ਮਿੱਟੀ 'ਚ ਜੰਮੇ ਆ, ਇੱਥੇ ਖੇਡੇ ਆ, ਸਾਨੂੰ ਪਿਆਰ ਆ ਮਿੱਟੀ ਨਾਲ, ਇੱਥੇ ਦੇ ਲੋਕਾਂ ਨਾਲ। ਜਿਹੜਾ ਮੱਧ ਪ੍ਰਦੇਸ਼ ਤੋਂ ਚੱਲ ਕੇ ਆਏਗਾ, ਉਹਨੂੰ ਕੀ ਪਿਆਰ ਹੋਏਗਾ ਇੱਥੇ?
ਇਹੀ ਕੰਮ ਜਿਹੜੇ ਤੁਸੀਂ ਗਿਣਾਏ ਆ ਕਿ ਮੈਂ 14 ਤੋਂ 19 ਚ ਕੀਤੇ ਸੀ, ਤਿਵਾਰੀ ਇਹੀ ਗਿਣਾ ਰਹੇ, ਕਹਿੰਦੇ 19 ਤੋਂ 24 ਮੈਂ ਇਹੀ
ਤਿਵਾੜੀ, ਜੇ ਤਿਵਾੜੀ ਨੇ ਕੀਤੇ ਹੁੰਦੇ, ਤੁਸੀਂ ਇਮਾਨਦਾਰੀ ਨਾਲ ਆਪ ਦੱਸੋ ਵੀ ਜੇ ਤਿਵਾੜੀ, ਪਹਿਲੀ ਗੱਲ ਤਾਂ ਤੁਸੀਂ ਆਪ ਇੱਥੇ ਰਹਿੰਦੇ ਹੋ, ਪਤਾ ਮੈਨੂੰ ਇੱਕ ਕੰਮ ਗਿਣਾ ਦਿਓ ਤਿਵਾੜੀ ਦਾ, ਇੱਕ ਕੰਮ ਗਿਣਾ ਦਿਓ ਤਿਵਾੜੀ ਸਾਹਿਬ ਨੇ 5 ਸਾਲਾਂ 'ਚ ਕੋਈ ਕਰਾਇਆ ਹੋਵੇ।
ਇਹੀ ਕੰਮ ਗਿਣਾ ਰਹੇ ਜਿਹੜੇ ਤੁਸੀਂ ਗਿਣਾ ਰਹੇ ਹੋ, ਕੋਈ ਅਲੱਗ ਤਾਂ ਦੱਸ ਨਹੀਂ ਰਹੇ।
ਤਾਂ ਇਹ ਤਾਂ ਮੇਰੇ ਕਿਰਾਏ ਕਿਵੇਂ ਗਿਣ ਲੂਗਾ ਉਹ?
ਨਹੀਂ, ਤੁਸੀਂ ਵੀ ਤਾਂ ਕਿਹਾ ਮੈਂ ਬਿੱਟੂ ਵਾਲੇ ਕੰਮ ਪੈਸੇ ਮੈਂ ਵੰਡਿਆ, ਇਹਨੇ ਤੁਹਾਡੇ ਵਾਲੇ ਵੰਡਤੇ ਹੋਣੇ।
ਉਹ ਕਿਵੇਂ? ਨਹੀਂ, ਪੈਸੇ ਦੀ ਗੱਲ ਨਹੀਂ, ਗੱਲ ਤੁਸੀਂ ਕੰਮਾਂ ਦੀ ਗੱਲ ਕਰੋ। ਕੰਮ ਮੈਨੂੰ ਗਿਣਾ ਤੂੰ, ਇੱਕ ਬੰਦਾ ਤਿਵਾੜੀ ਦਾ ਕੰਮ ਗਿਣਾ। ਅੱਛਾ, ਜੇ ਉਹਨੇ ਕੰਮ ਕੀਤੇ ਹੁੰਦੇ ਤਾਂ ਇੱਥੇ ਚੋਣ ਨਾ ਲੜਦਾ ਤਿਵਾੜੀ ਸਾਹਿਬ। ਜਿਹੜਾ ਬੰਦਾ ਕੋਈ ਜਿੱਤਿਆ ਹੋਇਆ ਬੰਦਾ ਭੱਜਦਾ ਦੇਖਿਆ, ਹਲਕਾ ਛੱਡਦੇ ਦੇਖਿਆ?
ਉਹ ਤਾਂ ਕਹਿੰਦੇ ਹਾਈ ਕਮਾਂਡ ਦਾ ਫੈਸਲਾ ਜੀ ਦੇਤੀ।
ਹਾਈ ਕਮਾਂਡ ਦਾ ਨਹੀਂ, ਜਿੱਤਿਆ ਹੋਇਆ ਐਮਐਲਏ ਛੱਡ ਕੇ ਭੱਜਦਾ ਹੁੰਦਾ? ਜੇ ਲੋਕਾਂ ਨੂੰ ਮੂੰਹ ਦਿਖਾਉਣ ਜੋਗਾ ਨਹੀਂ, ਤਾਂ ਹੀ ਤਾਂ ਇੱਥੋਂ ਭੱਜਿਆ।
ਚਲੋ ਠੀਕ ਹੈ। ਸੋ prem singh chandumajra ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਉਹਨਾਂ ਨੇ ਸਾਫ਼ ਕੀਤਾ ਹੈ ਕਿ ਮੁਕਾਬਲਾ ਜਿਹੜਾ ਹੋਏਗਾ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਅਲਾਈਅੰਸ ਬਣ ਚੁੱਕਾ ਹੈ, ਉਮੀਦਵਾਰ ਉਹਨਾਂ ਦਾ ਭਾਰੀ ਹੈ, ਇਸ ਕਰਕੇ ਤਕੜਾ ਸਟਰੋਂਗ ਮੁਕਾਬਲਾ ਉਹਨਾਂ ਨਾਲ ਰਹਿ ਨਹੀਂ ਜਾਂਦਾ। ਪਰ ਸ਼੍ਰੋਮਣੀ akali dal ਦਾ ਲੋਕ ਕਿੰਨਾ ਕੁ ਸਾਥ ਦਿੰਦੇ ਨੇ, 13-0 ਹਰ ਰਾਜਨੀਤਿਕ ਦਲ ਕਹਿ ਰਿਹਾ ਕਿ ਸਾਡੇ ਕੋਲ ਵੱਧ ਤੋਂ ਵੱਧ ਉਮੀਦਵਾਰ ਜਿੱਤ ਕੇ ਆਣ, ਕਿੰਨਾ ਕੁ ਸਾਥ ਮਿਲਦਾ ਇੰਤਜ਼ਾਰ ਕਰੋ 4 ਜੂਨ ਦਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।